ਜੈਕਾਰਾ ਸ਼ੇਰਾਂ ਵਾਲੀ ਦਾ, ਸੱਚੇ ਦਰਬਾਰ ਕੀ ਜੈ। ਇਹ ਬਾਈ ਜੀ ਲੰਗਰ ਭੰਡਾਰਾ ਮਹਾਮਾਈ ਦਾ 17ਵਾਂ ਲੰਗਰ ਭੰਡਾਰਾ, ਲੰਗਰ ਭੰਡਾਰਾ 17ਵਾਂ ਇਹ। ਤੇ ਆਣ ਕੇ ਬਾਈ ਜੀ ਲੰਗਰ ਭੰਡਾਰੇ ਦੀ ਸ਼ੋਭਾ ਵਧਾਓ। ਇਹ ਕੜ੍ਹੀ ਚੌਲਾਂ ਦਾ ਬਾਈ ਜੀ ਇਹ ਲੰਗਰ ਚੱਲੀ ਜਾਂਦਾ। ਇਹ ਜਿੰਨੇ ਵੀ ਮਾਰਕੀਟ ਵਾਲੇ ਆ, ਸਭ ਨੂੰ ਮੇਰੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਲੰਗਰ ਭੰਡਾਰਾ ਬਾਈ ਜੀ ਇੱਥੇ ਕੜ੍ਹੀ ਚੌਲਾਂ ਦਾ ਛਕ ਕੇ ਜਾਓ। ਇਹ ਜਿੰਨੇ ਵੀ ਆ, ਜਿੰਨਾ ਚਿੱਤ ਕਰਦਾ, ਓਨਾ ਤੁਸੀਂ ਆਣ ਕੇ ਲੰਗਰ ਭੰਡਾਰਾ ਛਕੋ। ਤੇ ਸ਼ੋਭਾ ਬਾਈ ਜੀ, ਇਹ ਸੰਗਤਾਂ ਦੇ ਨਾਲ ਹੀ ਸ਼ੋਭਾ ਹੋਣੀ ਆ। ਲੰਗਰ ਭੰਡਾਰਾ ਦਾ ਬਾਈ ਜੀ, ਕੜ੍ਹੀ ਚੌਲਾਂ ਦਾ ਬਾਈ ਜੀ ਇਹ ਲੱਗ ਗਿਆ। ਤੇ ਲੰਗਰ ਭੰਡਾਰਾ ਛਕ ਕੇ ਜਾਓ। ਮੋਟਰਸਾਈਕਲ ਵਾਲਿਆਂ ਨੂੰ, ਗੱਡੀਆਂ ਵਾਲਿਆਂ ਨੂੰ, ਸਾਈਕਲ ਵਾਲਿਆਂ ਨੂੰ, ਕਾਰਾਂ ਵਾਲਿਆਂ ਨੂੰ ਵੀ ਆਖਿਆ ਜਾਂਦਾ ਬਾਈ ਜੀ, ਸੱਦਾ ਦਿੱਤਾ ਜਾਂਦਾ। ਤੇ ਬਾਈ ਜੀ ਸਾਈਡ ਤੇ ਲਾ ਕੇ ਲੰਗਰ ਭੰਡਾਰਾ ਛਕੋ। ਜੈਕਾਰਾ ਸ਼ੇਰਾਂ ਵਾਲੀ ਦਾ, ਸੱਚੇ ਦਰਬਾਰ ਕੀ ਜੈ। ਇਹ ਜੀ 17ਵਾਂ ਲੰਗਰ ਭੰਡਾਰਾ। ਇਹ ਬਾਈ ਜੀ ਇੱਧਰ ਮਹਾਮਾਈ ਦਾ ਜੋ ਲੰਗਰ ਭੰਡਾਰਾ ਚੱਲੀ ਜਾਂਦਾ, ਇੱਧਰ ਵਰਤਾਵੇ ਆ, ਆ ਕਮੇਟੀ ਦਾ ਜਥੇਦਾਰ ਆਇਆ ਤੇ ਬਾਈ ਜੀ ਇੱਧਰ ਬੈਠ ਕੇ ਲੰਗਰ ਭੰਡਾਰਾ ਛਕੋ। ਤੇ ਮੂਵੀ ਵਾਲੇ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਇੱਧਰ ਵੀ ਇਹਨਾਂ ਦਾ ਵੀ ਬਾਈ ਜੀ ਇਹ ਮਾੜਾ ਜਿਹਾ ਸੀਨ ਲਿਆ ਜਾਵੇ।
ਇੱਥੇ ਫੜਾ ਦੇ।
17ਵਾਂ
ਵੀਡੀਓ ਬਣਾ ਕੇ YouTube ਤੇ ਪਾਉਣਾ ਨਾ, ਤਾਂ
ਇਹ ਚੱਲੀ ਜਾਂਦਾ। ਆਣ ਕੇ ਬਾਈ ਜੀ ਇਹ ਲੰਗਰ ਭੰਡਾਰੇ ਦੇ ਵਿੱਚ ਸ਼ੋਭਾ ਨੂੰ ਵਧਾਓ।
ਮੈਂ YouTube ਤੇ
ਤੇ ਬਾਈ ਜੀ ਵਰਤਾਵਿਆਂ ਦਾ ਵੀ ਹੌਸਲਾ ਬਹੁਤ ਜ਼ਿਆਦਾ ਵੱਧ ਜਾਂਦਾ। ਇਹ ਬਾਈ ਜੀ, ਇਹ ਬਿਜਲੀ ਵਾਲਾ ਜਿਹੜਾ ਇਹ ਲੜੀਆਂ ਵਾਲਾ, ਕਹਿੰਦੇ ਪਾਈਪ ਦੇ ਵਿੱਚ ਦੀ ਅਰਥ ਆਉਂਦਾ, ਇਹਨੂੰ ਵੇਖਿਆ ਜਾਵੇ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਇਹ ਲੰਗਰ ਭੰਡਾਰਾ ਬਾਈ ਜੀ ਕੜ੍ਹੀ ਚੌਲਾਂ ਦਾ ਬਾਈ ਜੀ ਚੱਲੀ ਜਾਂਦਾ। ਤੇ ਬਾਈ ਜੀ ਲੰਗਰ ਭੰਡਾਰੇ ਦੀ ਆਣ ਕੇ ਸ਼ੋਭਾ ਨੂੰ ਵਧਾਓ। ਮਾਰਕੀਟ ਵਾਲਿਆਂ ਨੂੰ, ਮੋਟਰਸਾਈਕਲ ਵਾਲਿਆਂ ਨੂੰ, ਸਭ ਨੂੰ
ਇੱਥੇ ਫੜ ਲੈ, ਇੱਥੇ ਕਿਹੜੀ ਗੱਲ ਸੀਗੀ?
ਸੱਦਾ ਦਿੱਤਾ ਜਾਂਦਾ ਵੀ ਬਾਈ ਜੀ ਲੰਗਰ ਭੰਡਾਰਾ ਆਣ ਕੇ ਛਕੋ ਤੇ ਲੰਗਰ ਭੰਡਾਰੇ ਦੀ ਆਣ ਕੇ ਸ਼ੋਭਾ ਨੂੰ ਵਧਾਓ। ਇਹ ਸ਼ੋਭਾ ਬਾਈ ਜੀ ਇਹ ਸੰਗਤਾਂ ਦੇ ਨਾਲ ਹੀ ਇਹ ਹੋਣੀ ਆ। ਤੇ ਬਾਈ ਜੀ ਇਹ ਲੜੀਆਂ ਵਾਲੇ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ ਬਾਈ ਜੀ, ਇਹ ਆਂਹਦੇ ਮਾੜਾ ਮੋਟਾ ਅਰਥ ਆਉਂਦਾ, ਇਹ ਅਰਥ ਨੂੰ ਇਹ ਪਾਈਪਾਂ ਦਾ ਤੁਸੀਂ ਜ਼ਰੂਰ ਵੇਖੋ ਆਣ ਕੇ ਵੀ ਇਹ ਕਿੱਥੋਂ ਇਹ ਅਰਥ ਆਉਂਦਾ।
ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੌਣਕਾਂ ਨੂੰ ਬਾਈ ਜੀ ਵਧਾਓ, ਇਹ ਰੌਣਕਾਂ ਵਧਣਗੀਆਂ ਤੇ ਬਾਈ ਜੀ ਇਹ ਜਿਹੜੇ ਵਰਤਾਵੇ ਆ, ਜਿਹੜੇ ਹਲਵਾਈ ਆ, ਲੰਗਰ ਪਾਣੀ ਜਿਹੜੇ ਵਰਤਾਉਂਦੇ ਆ ਬਾਈ ਜੀ, ਇਹਨਾਂ ਦਾ ਹੌਸਲਾ ਤਾਂ ਹੀ ਵਧਣਾ। ਤੇ ਬਾਈ ਜੀ ਇੱਥੇ ਲਾਈਨਾਂ ਲੱਗਣਗੀਆਂ।
ਉਧਰ ਆਉਂਦਾ, ਕਿੱਧਰ ਆਉਂਦਾ?
ਜੈਕਾਰਾ ਬੋਰੇ ਵਾਲਿਆਂ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਬੋਰੇ ਵਾਲੇ ਸੰਤਾਂ ਦਾ, ਸੱਚੇ ਦਰਬਾਰ ਕੀ ਜੈ। ਹੈਲੋ।
ਉਹ ਕਿੱਥੇ ਆ? ਇਹ ਨਹੀਂ ਹੋਣਾ। ਕੱਲ੍ਹ ਨੂੰ ਸੈੱਟ ਲੈ ਦਾਂਗੇ ਫਿਰ। ਉਹ ਬੋਲੀ ਚਲੋ ਯਾਰ, ਮੈਂ ਕਿੱਥੇ ਆ? ਤੂੰ ਬੋਲ ਯਾਰ।
ਸਰੂਪ ਹੋਣੇ ਚਾਹੀਦੇ ਸਾਰੇ ਵਿੱਚ।
ਸਾਰੇ ਆਈ ਜਾਂਦੇ ਆ। ਹੈਂ?
ਆਵਾਜ਼ ਤਾਂ ਬੰਦ ਕਰ ਦੀ।
ਉਹ ਤੁਹਾਡੀ ਬੋਲਣੀ ਸੀ, ਯੂਟਿਊਬ ਤੇ ਚੜ੍ਹਨੀ ਵੀਡੀਓ, ਮਾੜਾ ਬੋਲ ਯਾਰ, ਤੂੰ ਬੋਲ। ਹਾਂ, ਯੂਟਿਊਬ ਤੇ ਚੜੂਗਾ। ਇਹ ਤਲਵੰਡੀ ਭਾਈ ਦਾ ਦੂਸਰਾ ਲੰਗਰ ਹੈ ਜੀ ਆਪਣਾ। ਇੱਕ ਪਹਿਲਾਂ ਹੋਰ ਸੀਗਾ, ਅੱਜ ਹੋਰ ਹੈ। ਹਾਂਜੀ।
ਤਲਵੰਡੀ ਭਾਈ ਦਾ 17ਵਾਂ ਵਿਸ਼ਾਲ ਭੰਡਾਰਾ ਲਾਇਆ ਜਾ ਰਿਹਾ। ਤਲਵੰਡੀ ਭਾਈ ਨੇ ਮਾਤਾ ਕਾਂਗੜੇ ਵਾਲੀ ਦਾ, ਮਾਤਾ ਕਾਂਗੜੇ ਵਾਲੀ ਦੀ ਕਿਰਪਾ ਨਾਲ ਇਹ ਲੰਗਰ ਲਾਇਆ ਜਾ ਰਿਹਾ। ਆਜੋ ਭਗਤ ਜੀ, ਲੰਗਰ ਛਕ ਕੇ ਜਾਓ ਭਗਤ ਜੀ। ਨੇੜੇ ਰੇਲਵੇ ਫਾਟਕ ਤਲਵੰਡੀ ਭਾਈ। ਆਜੋ ਭਗਤ ਜੀ, ਆਜੋ, ਆਜੋ।
ਸੇਵਾਦਾਰ ਬਾਬੇ ਦਾ ਨਾਮ ਬੋਲਦੇ, ਸੇਵਾਦਾਰ।
ਸੇਵਾਦਾਰ ਬਾਬਾ ਸੁਖਦੇਵ ਸਿੰਘ, ਸੁਰੇਸ਼ ਘਰਾਟੀ ਜੀ ਤੇ ਰਣਜੀਤ ਜੀਤ ਕੁਮਾਰ ਪ੍ਰਧਾਨ, ਜੀਤ ਸਿੰਘ ਪ੍ਰਧਾਨ ਪਿੰਡ ਹਰਾਜ। ਬਾਕੀ ਸੇਵਾਦਾਰ ਸੇਵਾ ਕਰੀ ਜਾਂਦੇ ਆ, ਲੌੜਾ ਜੀ ਸੇਵਾ ਕਰੀ ਜਾਂਦੇ ਆ, ਉਹ ਸੇਖੋਂ ਸਾਹਿਬ ਸਭ ਸੇਵਾ ਕਰੀ ਜਾਂਦੇ ਤਨ ਮਨ ਲਾ ਕੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਭੰਡਾਰਾ ਲਾਇਆ ਜਾ ਰਿਹਾ। ਆਇਓ ਭਗਤ ਜੀ, ਆਇਓ, ਲੰਗਰ ਛਕ ਕੇ ਜਾਓ ਭਗਤ ਜੀ। ਜੈ ਮਾਤਾ ਦੀ ਭਗਤ ਜੀ, ਜੈ ਮਾਤਾ ਦੀ। ਜੈ ਮਾਤਾ ਦੀ ਭਗਤ ਜੀ, ਜੈ ਮਾਤਾ ਦੀ।
ਆਇਓ ਭਗਤ ਜੀ, ਆਇਓ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਕੜੀ ਚੌਲ ਬਹੁਤ ਸਵਾਦ ਬਣੇ ਆ, ਬਹੁਤ ਹੀ ਸਵਾਦ ਬਣੇ ਕੜੀ ਚੌਲ। ਆਇਓ ਭਗਤ ਜੀ, ਆਇਓ।
ਮੈਂ ਕਿਹਾ 10 ਕੁ ਮਿੰਟ ਦੀ ਹੋ ਜਾਣਾ ਜੀ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਜੋੜੇ ਲਾ ਲਓ ਤੇ ਲੰਗਰ ਛਕ ਕੇ ਜਾਓ।
ਤੇ ਫੜ ਕੇ ਲਿਆ ਦੇ ਪੈਸੇ ਯਾਰ, ਇਹ ਕਿਹੜੀ ਗੱਲ ਦੱਸ।
ਆਇਓ ਭਗਤ ਜੀ, ਆਇਓ, ਲੰਗਰ ਛਕ ਕੇ ਜਾਓ ਭਗਤ ਜੀ।
ਮਾਰਕੀਟ ਸਾਹਿਬ ਲਿਆ ਦੇ।
ਸਵਾਦ ਆ, ਵੱਟ ਕੱਢੇ ਪਏ ਕਿ ਨਹੀਂ ਭਾਈ ਨੇ?
ਹੁਣ ਲਿਆ ਦੇ ਕੇ ਜੇ ਨਹੀਂ ਦੇਣੇ ਗੱਲ ਮੁੱਕ ਗਈ, ਫਿਰ ਮੈਂ ਫੋਨ ਹੀ ਨਹੀਂ ਲਾਉਂਦਾ ਜੇ ਨਹੀਂ ਦੇਣੇ ਤਾਂ ਰਹਿਣ ਦੇ ਹੁਣ ਕੇ ਬੇਸ਼ੱਕ।
ਹਾਂ, ਠੀਕ ਆ। ਸੇਖੋਂ ਸਾਹਿਬ ਕਹਿੰਦੇ ਸਵਾਦ ਬਹੁਤ ਬਣੇ ਚੌਲ, ਵੱਟ ਕੱਢਦੇ ਕਹਿੰਦੇ ਹਲਵਾਈ ਨੇ। ਜੈ ਮਾਤਾ ਭਗਤ ਜੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ ਭਗਤ ਜੀ, ਜੈ ਮਾਤਾ ਦੀ। ਜੈਕਾਰਾ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਆਇਓ ਭਗਤ ਜੀ, ਆਇਓ, ਲੰਗਰ ਛਕ ਕੇ ਜਾਓ ਭਗਤ ਜੀ, ਲੰਗਰ ਛਕ ਕੇ ਜਾਓ। ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲਾਇਆ ਜਾ ਰਿਹਾ 17ਵਾਂ ਵਿਸ਼ਾਲ ਭੰਡਾਰਾ ਹੈ। 17ਵਾਂ ਵਿਸ਼ਾਲ ਭੰਡਾਰਾ ਮਾਰਕੀਟ ਤੇ ਤਲਵੰਡੀ ਭਾਈ ਦੇ ਸਹਿਯੋਗ ਨਾਲ ਇਹ ਲੰਗਰ ਲਾਇਆ ਜਾਂਦਾ। ਇਕੱਲਾ ਬੰਦਾ ਨਹੀਂ ਕੋਈ ਵੱਡਾ ਹੁੰਦਾ। ਮਾਤਾ ਰਾਣੀ ਦੇਈ ਜਾਂਦੇ ਤੇ ਆਪਾਂ ਵਰਤਾਈ ਜਾਂਦੇ ਆ। ਮਾਤਾ ਰਾਣੀ ਦੇਈ ਜਾਂਦੇ ਤੇ ਆਪਾਂ ਵਰਤਾਈ ਜਾਂਦੇ ਆ। ਕੱਢਦੇ ਬਾਈ ਹਲਵਾਈ ਨੇ ਵੱਟ, ਬਿੰਦੂ ਹਲਵਾਈ ਨੇ ਕੱਢਦੇ ਵੱਟ, ਕਰਦੀ ਕੜ੍ਹੀ ਫਰਾਈ, ਬਿੰਦੂ ਹਲਵਾਈ ਕਰਦੀ ਕੜ੍ਹੀ ਫਰਾਈ, ਬਿੰਦੂ ਹਲਵਾਈ ਕਰਦੀ ਕੜ੍ਹੀ ਫਰਾਈ। ਬਈ ਵਾਹ ਵੀ ਵਾਹ, ਵੱਟ ਕੱਢਦੇ ਬਈ ਸਾਰੇ। ਇਹ ਆ ਬਿੰਦੂ ਹਲਵਾਈ। ਆਇਓ ਭਗਤ ਜੀ, ਆਇਓ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ ਭਗਤ ਜੀ, ਜੈ ਮਾਤਾ ਦੀ, ਜੈ ਮਾਤਾ ਦੀ। ਲੰਗਰ ਛਕ ਕੇ ਜਾਓ ਭਗਤ ਜੀ, ਲੰਗਰ ਛਕ ਕੇ ਜਾਓ, ਲੰਗਰ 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 ਛਕ ਕੇ ਜਾਓ, ਲੰਗਰ ਛਕ ਕੇ ਜਾਓ ਭਗਤ ਜੀ। ਜੈਕਾਰਾ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਇਹ ਰੋਸ਼ਨ ਜੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੇਵਾ ਕਰ ਰਹੇ ਆ ਸਾਰੇ ਲੰਗਰ ਭੰਡਾਰੇ ਦੇ ਵਿੱਚ। ਇਹਨਾਂ ਦੀ ਲਾਈਟ ਐਂਡ ਸਾਊਂਡ ਇਹਨਾਂ ਦਾ ਹੁੰਦਾ। ਰੋਸ਼ਨ ਜੀ ਸਲਿਆਣੀ ਆਤੇ ਬਹੁਤ ਤਨ ਮਨ ਲਾ ਕੇ ਸੇਵਾ ਕਰਦੇ ਆ ਸਾਡੇ ਲੰਗਰ ਦੇ ਵਿੱਚ। ਇਹਨਾਂ ਨੂੰ ਕਰੂੰਗਾ।
ਇਹ ਰੋਸ਼ਨ ਜੀ, ਰੋਸ਼ਨ ਲਾਈਟ ਐਂਡ ਸਾਊਂਡ ਸਲਿਆਣੀ ਵਾਲੇ ਬਹੁਤ ਤਨ ਮਨ ਨਾਲ ਸੇਵਾ ਕਰਦੇ ਆ। ਇਹਨਾਂ ਦਾ ਸੁਭਾਅ ਹੀ ਐਸਾ, ਜਿੱਥੇ ਵੀ ਜਾਂਦੇ ਆ ਨਾ, ਸੇਵਾ ਤਨ ਮਨ ਲਾ ਕੇ ਕਰਦੇ। ਜੇ ਕਹਿੰਦੇ ਨਾ ਦੁਬਾਰਾ, ਉਹ ਅਗਲਾ ਕਹਿੰਦਾ ਵੀ ਪੱਕੇ ਹੋ ਗਿਆ ਬਈ ਤੇਰਾ ਕੰਮ। ਬਹੁਤ ਵਧੀਆ ਸੇਵਾ ਕਰਦੇ ਇਹ, ਤਨ ਨਾਲ ਸੇਵਾ ਕਰਦੇ ਇਹ। ਆਓ ਭਗਤ ਜੀ, ਆਓ, ਲੰਗਰ ਛਕ ਕੇ ਜਾਓ, ਲੰਗਰ ਛਕ ਕੇ ਜਾਓ ਭਗਤ ਜੀ, ਲੰਗਰ ਛਕ ਕੇ ਜਾਓ।
ਲਓ ਬਾਬਾ ਜੀ, 10 ਮਿੰਟ ਦੀ ਪੈ ਗਈ ਯੂਟਿਊਬ ਤੇ।
ਠੀਕ ਹੈ ਬਾਬਾ ਜੀ, ਖਿੱਚੀ ਜਾਓ।
ਭਾਵੇਂ
ਖਿੱਚੀ ਜਾਓ ਰੋਸ਼ਨ ਜੀ, ਖਿੱਚੀ ਜਾਓ।
10 ਸਾਲਾਂ ਦੇ ਹੀ ਵੇਖ ਲਓ ਜੀ ਹੁਣ।
ਬਸ ਠੀਕ ਹੈ ਜੀ, ਠੀਕ ਹੈ। ਹਾਂਜੀ, ਠੀਕ ਹੈ। ਉਹ ਪ੍ਰਸ਼ਾਦ ਦੇ, ਹਾਂ। ਪ੍ਰਸ਼ਾਦ। ਹਾਂ ਜੀ, ਖਾ ਲਓ ਲੰਗਰ, ਛਕੋ। ਨਹੀਂ, ਨਹੀਂ, ਛਕੋ ਥੋੜਾ ਜਿਹਾ, ਥੋੜਾ ਥੋੜਾ ਛਕ ਲਓ। ਬਹੁਤ ਬਹੁਤ ਧੰਨਵਾਦ ਭਾਜੀ ਦਾ। ਮਾਤਾ ਰਾਣੀ ਇਹਨਾਂ ਦੀ ਕਮਾਈ 'ਚ ਵਾਧਾ ਪਾਵੇ, ਬਰਕਤਾਂ ਪਾਵੇ ਤੇ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ। ਜੈ ਮਾਤਾ ਦੀ ਭਗਤ ਜੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਗਰਮਾ ਗਰਮ ਕੜ੍ਹੀ ਚੌਲ, ਕੜ੍ਹੀ ਚੌਲ, ਕੜ੍ਹੀ ਚੌਲ, ਕੜ੍ਹੀ ਚੌਲ। ਕੜ੍ਹੀ ਚੌਲ, ਕੜ੍ਹੀ ਚੌਲ।
ਆਹ ਬੰਦ ਕਿਹਨੇ ਕੀਤਾ ਯਾਰ? ਕਿਉਂ ਪੰਗੇ ਲੈਂਦੇ ਉੱਤੇ ਬੰਦੇ? ਆਹ ਸੈੱਟ ਬੰਦ ਕੀਤਾ ਪਿਆ।
ਗਰਮਾ ਗਰਮ ਕੜ੍ਹੀ ਚੌਲ, ਗਰਮਾ ਗਰਮ ਕੜ੍ਹੀ ਚੌਲ, ਗਰਮਾ ਗਰਮ ਕੜ੍ਹੀ ਚੌਲ, ਗਰਮਾ ਗਰਮ ਕੜ੍ਹੀ ਚੌਲ। ਆਇਓ ਭਾਈ ਜੀ, ਆਇਓ, ਲੰਗਰ ਛਕ ਕੇ ਜਾਓ। ਲੰਗਰ ਛਕ ਕੇ ਜਾਓ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਮਾਤਾ ਦੀ ਭਗਤ ਜੀ, ਜੈ ਮਾਤਾ ਦੀ। ਆਇਓ ਭਗਤ ਜੀ, ਆਇਓ, ਲੰਗਰ ਛਕ ਕੇ ਜਾਓ, ਲੰਗਰ ਛਕ ਕੇ ਜਾਓ ਮਹਾਮਾਈ ਦਾ। ਲੰਗਰ ਛਕ ਕੇ ਜਾਓ ਭਗਤ ਜੀ। ਮਾਤਾ ਰਾਣੀ ਦੀ ਬਹੁਤ ਕਿਰਪਾ, ਬਹੁਤ ਹੀ ਕਿਰਪਾ। ਕਰਮਾਂ ਵਾਲੀ ਦੀ ਬਹੁਤ ਕਿਰਪਾ। ਮਾਤਾ ਰਾਣੀ ਦੀ ਬਹੁਤ ਕਿਰਪਾ, ਬੜੀ ਕਿਰਪਾ ਕਰਮਾਂ ਵਾਲੀ ਦੀ। ਮਾਤਾ ਰਾਣੀ ਦੇ ਜਾਂਦੇ ਆਪਾਂ ਵਰਤਾਈ ਆ। ਮਾਰਕੀਟ ਦੇ ਸ਼ਹਿਰ ਵਾਸੀ ਦੇ ਸਹਿਯੋਗ ਨਾਲ ਲੰਗਰ ਲਾਇਆ ਜਾਂਦਾ। ਕੋਈ ਬੰਦਾ ਇਕੱਲਾ ਨਹੀਂ ਵੱਡਾ ਹੁੰਦਾ, ਸਾਰਿਆਂ ਦੇ ਸਹਿਯੋਗ ਨਾਲ ਇਹ ਲੰਗਰ ਲਾਇਆ ਜਾ ਰਿਹਾ। ਆਇਓ ਭਗਤ ਜੀ, ਆਇਓ, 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 ਲੰਗਰ ਛਕ ਕੇ ਜਾਓ, ਲੰਗਰ ਛਕ ਕੇ ਜਾਓ ਭਗਤ ਜੀ। ਆਓ ਭਗਤ ਜੀ, ਆਓ। ਆਇਓ ਭਗਤ ਜੀ, ਆਇਓ, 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 ਆਇਓ। ਆਇਓ ਭਗਤ ਜੀ, ਆਇਓ। ਲੰਗਰ ਛਕ ਕੇ ਜਾਓ, ਲੰਗਰ ਛਕ ਕੇ ਜਾਓ ਭਗਤ ਜੀ, ਲੰਗਰ ਛਕ ਕੇ। ਮਹਾਮਾਈ ਦਾ 17ਵਾਂ ਵਿਸ਼ਾਲ ਭੰਡਾਰਾ ਲਾਇਆ ਜਾ ਰਿਹਾ ਇਸ ਸਾਲ ਦੀ ਤਰ੍ਹਾਂ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ। ਆਇਓ ਭਗਤ ਜੀ, ਆਇਓ, ਸਾਹਮਣੇ ਠੰਡਾ ਪਾਣੀ ਨਾਲ ਆ। ਕੜ੍ਹੀ ਚੌਲ ਦਾ ਗਰਮਾ ਗਰਮ ਕੜ੍ਹੀ ਚੌਲ, ਗਰਮਾ ਗਰਮ ਕੜ੍ਹੀ ਚੌਲ, ਗਰਮਾ ਗਰਮ।